ਐਮਐਲਏ ਸਾਹਿਬ ਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਸਪੈਸੀਫਿਕਲੀ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਦੇ ਕੇ ਭੇਜੋ। ਮੈਂ ਲੈ ਕੇ ਆਇਆ ਜੀ, ਜਿਹਦੇ ਵਿੱਚ ਇੱਕ 60,000 ਦਾ ਬਣਿਆ ਹੋਇਆ ਹੈ, ਇੱਕ 14,000 ਦਾ ਬਣਿਆ ਹੋਇਆ ਹੈ, ਇੱਕ ਸਰਟੀਫਿਕੇਟ ਜ਼ੀਰੋ ਇਨਕਮ ਦਾ ਬਣਿਆ ਹੋਇਆ ਹੈ। ਇਹ ਹੋਇਆ ਕੀ? ਇਹਦੇ ਵਿੱਚ ਹੋਇਆ ਕੀ ਹੈ? ਹੋਇਆ ਇਹ ਹੈ ਕਿਉਂਕਿ ਤਹਿਸੀਲਦਾਰ ਨੇ ਆਪਦੀ ਤਸੱਲੀ ਕਰਨੀ ਹੁੰਦੀ ਹੈ ਵੀ ਇਸ ਬੰਦੇ ਦੀ ਇਨਕਮ ਇੰਨੀ ਹੈ। ਉਹਨੇ ਆਪਦੇ ਗਲੋਂ ਗਲਾਵਾਂ ਲਾਹੁਣ ਦੇ ਲਈ ਵੀ ਕਿਤੇ ਕੱਲ੍ਹ ਨੂੰ ਮੈਂ ਗਲਤ ਸਰਟੀਫਿਕੇਟ ਨਾ ਬਣਾ ਦਾਂ, ਉਹਨੇ ਉੱਥੇ ਸੇਵਾ ਕੇਂਦਰ ਵਾਲੇ ਪ੍ਰਾਈਵੇਟ ਮੁਲਾਜ਼ਮਾਂ ਨੂੰ ਕਹਿ ਰੱਖਿਆ ਸੀਗਾ ਵੀ ਯਾਰ ਇਹ ਤੁਸੀਂ ਅਪਲਾਈ ਨਾ ਕਰਾਇਓ। ਜਦੋਂ ਤਹਿਸੀਲਦਾਰ ਨੇ ਕਹਿਤਾ, ਉਹਨੇ ਨਹੀਂ ਫੜੇ ਹੋਣੇ ਕਾਗਜ਼, ਤੇ ਜਦੋਂ ਉਹਦੇ ਕੋਲ ਤਹਿਸੀਲਦਾਰ ਕੋਲੇ ਗਿਆ ਘੋਲੂ, ਉਹਨੂੰ ਵੀ ਮਨਾ ਕਰਤਾ।
ਚਲੋ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਨ ਪ੍ਰਿੰਸੀਪਲ ਗਵਰਨਮੈਂਟ ਵੱਲੋਂ, ਸਾਡੇ ਵੱਲੋਂ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ।
ਠੀਕ
ਜੇ ਕੋਈ ਆਉਂਦਾ, ਮੈਂ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਇਹੋ ਜਿਹਾ ਕੋਈ ਆਵੇ ਤਾਂ ਦੱਸੋ, ਨਾਲ ਦੀ ਨਾਲ ਉਹਦੇ ਉੱਪਰ ਕਾਰਵਾਈ ਹੋਊਗੀ।
ਠੀਕ ਰਾਣਾ ਜੀ, ਰਾਣਾ ਜੀ ਦੱਸੋ।
ਸਪੀਕਰ ਸਾਹਿਬ, ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ, ਲੇਕਿਨ Punjab ਦੇ ਹੋਰ ਵੀ ਬੜੇ ਮਸਲੇ ਆ, ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹੁੰਦਾ। ਘੋਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ 8-10 ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ, ਲੇਕਿਨ ਗੱਲ ਇਹ ਆ, the man doesn't work, the system works. Kohlu ਨੂੰ ਤਾਂ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਕੋਹਲੂ ਨੇ ਹਜ਼ਾਰਾਂ ਕੋਹਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ, ਬੇਨਤੀਆਂ ਨਾਲ ਚੱਲੂਗੀ ਸਰਕਾਰ ਨਾ ਭਾਈ। ਅਮਨ ਮੰਤਰੀ ਜੀ, ਬੇਨਤੀ ਕਰਨੀ ਛੱਡ ਦਿਓ, ਸਭ ਕੁਝ ਠੀਕ ਚੱਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਰਾਣਾ ਜੀ। ਮੰਤਰੀ ਅਮਨ ਅਰੋੜਾ ਜੀ, ਜੀ ਅਮਨ।
ਤੇ ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਰਨੀ, ਜੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ, ਘੋਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ। ਇੱਕ ਮਿੰਟ ਖੜ੍ਹ ਤਾਂ ਜਾਓ ਜੀ, ਇੱਕ ਮਿੰਟ ਖੜ੍ਹ ਤਾਂ ਜਾਓ, ਇੱਕ ਮਿੰਟ, ਇੱਕ ਮਿੰਟ ਖੜ੍ਹ ਜਾਓ ਜੀ, ਇੱਕ ਮਿੰਟ ਖੜ੍ਹ ਜਾਓ।
ਨਹੀਂ ਨਹੀਂ, ਹਾਂ,
ਤਿੰਨ ਜਣਿਆਂ ਤੋਂ ਪੁੱਛ ਲਿਆ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐਂ ਕੰਮ ਚੱਲਦਾ ਹੁੰਦਾ? ਐਂ ਚੱਲਦਾ ਹੁੰਦਾ?
ਚਲੋ ਠੀਕ ਹੈ,
ਤਿੰਨ ਬੰਦੇ ਸੀ ਜਿਨ੍ਹਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ।
ਠੀਕ ਹੈ,
ਤਹਿਸੀਲਦਾਰ ਵੱਡਾ ਸੀ ਕਿ ਛੋਟਾ ਸੀ? ਡੀਸੀ ਕਹਿੰਦਾ ਚਾਰ ਸੀਗੇ ਉਹਨਾਂ ਦਿਨਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ। ਸਰਦਾਰ ਬੈਠੋ ਜੀ, ਬੈਠੋ ਬੈਠੋ। ਸਰਦਾਰ ਜੀਵਨ ਸਿੰਘ ਸੰਗੋਵਾਲ।
ਐਮਐਲਏ ਸਾਹਿਬ ਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਸਪੈਸੀਫਿਕਲੀ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਦੇ ਕੇ ਭੇਜੋ। ਮੈਂ ਲੈ ਕੇ ਆਇਆ ਜੀ, ਜਿਹਦੇ ਵਿੱਚ ਇੱਕ 60,000 ਦਾ ਬਣਿਆ ਹੋਇਆ ਹੈ, ਇੱਕ 14,000 ਦਾ ਬਣਿਆ ਹੋਇਆ ਹੈ, ਇੱਕ ਸਰਟੀਫਿਕੇਟ ਜ਼ੀਰੋ ਇਨਕਮ ਦਾ ਬਣਿਆ ਹੋਇਆ ਹੈ। ਇਹ ਹੋਇਆ ਕੀ? ਇਹਦੇ ਵਿੱਚ ਹੋਇਆ ਕੀ ਹੈ? ਹੋਇਆ ਇਹ ਹੈ ਕਿਉਂਕਿ ਤਹਿਸੀਲਦਾਰ ਨੇ ਆਪਦੀ ਤਸੱਲੀ ਕਰਨੀ ਹੁੰਦੀ ਹੈ ਵੀ ਇਸ ਬੰਦੇ ਦੀ ਇਨਕਮ ਇੰਨੀ ਹੈ।
ਉਹਨੇ ਆਪਦੇ ਗਲੋਂ ਗਲਾਵਾਂ ਲਾਹੁਣ ਦੇ ਲਈ ਵੀ ਕਿਤੇ ਕੱਲ ਨੂੰ ਮੈਂ ਗਲਤ ਸਰਟੀਫਿਕੇਟ ਨਾ ਬਣਾ ਦਾਂ, ਉਹਨੇ ਉੱਥੇ ਸੇਵਾ ਕੇਂਦਰ ਵਾਲੇ ਪ੍ਰਾਈਵੇਟ ਮੁਲਾਜ਼ਮਾਂ ਨੂੰ ਕਹਿ ਰੱਖਿਆ ਸੀਗਾ ਵੀ ਯਾਰ ਇਹ ਤੁਸੀਂ ਅਪਲਾਈ ਨਾ ਕਰਾਇਓ। ਜਦੋਂ ਤਹਿਸੀਲਦਾਰ ਨੇ ਕਹਿਤਾ, ਉਹਨੇ ਨਹੀਂ ਫੜੇ ਹੋਣੇ ਕਾਗਜ਼, ਤੇ ਜਦੋਂ ਉਹਦੇ ਕੋਲ ਤਹਿਸੀਲਦਾਰ ਕੋਲੇ ਗਿਆ ਘੋਲੂ, ਉਹਨੂੰ ਵੀ ਮਨਾ ਕਰਤਾ।
ਚਲੋ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਨ ਪ੍ਰਿੰਸੀਪਲ ਗਵਰਨਮੈਂਟ ਵੱਲੋਂ, ਸਾਡੇ ਵੱਲੋਂ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ।
ਠੀਕ
ਜੇ ਕੋਈ ਆਉਂਦਾ, ਮੈਂ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਇਹੋ ਜਿਹਾ ਕੋਈ ਆਵੇ ਤਾਂ ਦੱਸੋ, ਨਾਲ ਦੀ ਨਾਲ ਉਹਦੇ ਉੱਪਰ ਕਾਰਵਾਈ ਹੋਊਗੀ।
ਠੀਕ ਰਾਣਾ ਜੀ, ਰਾਣਾ ਜੀ ਦੱਸੋ।
ਸਪੀਕਰ ਸਾਹਿਬ, ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ, ਲੇਕਿਨ Punjab ਦੇ ਹੋਰ ਵੀ ਬੜੇ ਮਸਲੇ ਆ, ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹੁੰਦਾ। ਘੋਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ 8-10 ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ। ਲੇਕਿਨ ਗੱਲ ਇਹ ਆ, the man doesn't work, the system works. Kohlu ਨੂੰ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਕੋਲੂ ਨੇ ਹਜ਼ਾਰਾਂ ਕੋਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ, ਬੇਨਤੀਆਂ ਨਾਲ ਚੱਲੂਗੀ ਸਰਕਾਰ? ਨਾ ਭਾਈ ਅਮਨ ਮੰਤਰੀ ਜੀ, ਬੇਨਤੀ ਕਰਨੀ ਛੱਡ ਦਿਓ, ਸਭ ਕੁਝ ਠੀਕ ਚੱਲੂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਰਾਣਾ ਜੀ। ਮੰਤਰੀ ਅਮਨ ਅਰੋੜਾ ਜੀ, ਜੀ ਅਮਨ।
ਇਹ ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਨੀਚੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ, ਘੋਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ। ਇੱਕ ਮਿੰਟ ਖੜਤਾ ਜਾਓ ਜੀ, ਇੱਕ ਮਿੰਟ ਖੜਦਾ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।
ਨਹੀਂ ਨਹੀਂ, ਹਾਂ,
ਤਿੰਨ ਜਣਿਆਂ ਤੋਂ ਪੁੱਛ ਲੈ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐਂ ਕੰਮ ਚੱਲਦਾ ਹੁੰਦਾ? ਐਂ ਚੱਲਦਾ ਹੁੰਦਾ?
ਚਲੋ ਠੀਕ ਹੈ,
ਤਿੰਨ ਬੰਦੇ ਸੀ ਜਿਨ੍ਹਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ।
ਠੀਕ ਹੈ,
ਤਹਿਸੀਲਦਾਰ ਵੱਡਾ ਸੀ ਕਿ ਛੋਟਾ ਸੀ? ਡੀਸੀ ਕਹਿੰਦਾ ਚਾਰ ਸੀਗੇ ਉਹਨਾਂ ਦਿਨਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ। ਸਰਦਾਰ ਬੈਠੋ ਜੀ, ਬੈਠੋ, ਬੈਠੋ। ਸਰਦਾਰ ਜੀਵਨ ਸਿੰਘ ਸੰਗੋਵਾਲ।